ਇਲੈਕਸ਼ਨ ਫਿਰ ਤੁਸੀਂ ਇਕੱਠੇ ਲੜੋਗੇ? ਤੇ ਰਵਨੀਤ ਬਿੱਟੂ ਨੇ ਕਿਹਾ, ਨਹੀਂ, ਅਸੀਂ ਇਕੱਲੇ ਲੜਾਂਗੇ। ਅਸੀਂ ਇੰਨੇ ਇੰਨੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਉਹਦਾ ਸਿਹਰਾ ਜਿਹੜਾ ਉਹ ਹੁਣ ਬੀਜੇਪੀ, ਸੌਰੀ, Akali Dal ਦੇ ਥੋੜ੍ਹੀ ਬੰਨ੍ਹ ਦੇਣਾ। ਔਰ ਹਾਲੇ ਤੱਕ ਜੋ ਕਿਆਸ ਲਗਾਏ ਜਾ ਰਹੇ ਸਨ ਜਾਂ ਪਿਛਲੇ ਕੁਝ ਦਿਨਾਂ ਤੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਵੀ ਇਲੈਕਸ਼ਨਾਂ ਵੱਲ ਵਧਦੇ ਵਧਦੇ ਅਕਾਲੀ ਬੀਜੇਪੀ ਜਿਹੜੇ ਆ ਉਹ ਨਜ਼ਦੀਕ ਆਉਣਗੇ ਤੇ ਫਿਰ ਇਹਨਾਂ ਦਾ ਗਠਜੋੜ ਹੋਣ ਦੀ ਪੂਰੀ ਉਮੀਦ ਹੈ। ਲੇਕਿਨ ਅੱਜ ਬਿੱਟੂ ਦੇ ਇਸ ਬਿਆਨ ਨੇ ਇਸ ਜੋ ਕਹਿ ਲਓ ਕਿ ਧੂੰਆਂ ਜੋ ਥੋੜ੍ਹਾ ਬਹੁਤ ਉੱਠ ਰਿਹਾ ਸੀ, ਉੱਤੇ ਪਾਣੀ ਪਾ ਦਿੱਤਾ। ਅਗਲੇ ਇਲੈਕਸ਼ਨ ਫਿਰ ਤੁਸੀਂ ਇਕੱਠੇ ਲੜੋਗੇ? ਤੇ ਰਵਨੀਤ ਬਿੱਟੂ ਨੇ ਕਿਹਾ, ਨਹੀਂ, ਅਸੀਂ ਇਕੱਲੇ ਲੜਾਂਗੇ। ਅਸੀਂ ਇੰਨੇ ਇੰਨੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਉਹਦਾ ਸਿਹਰਾ ਜਿਹੜਾ ਉਹ ਹੁਣ ਬੀਜੇਪੀ, ਸੌਰੀ, Akali Dal ਦੇ ਥੋੜ੍ਹੀ ਬੰਨ੍ਹ ਦੇਣਾ। ਔਰ ਹਾਲੇ ਤੱਕ ਜੋ ਕਿਆਸ ਲਗਾਏ ਜਾ ਰਹੇ ਸਨ ਜਾਂ ਪਿਛਲੇ ਕੁਝ ਦਿਨਾਂ ਤੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਵੀ ਇਲੈਕਸ਼ਨਾਂ ਵੱਲ ਵਧਦੇ ਵਧਦੇ ਅਕਾਲੀ ਬੀਜੇਪੀ ਜਿਹੜੇ ਆ ਉਹ ਨਜ਼ਦੀਕ ਆਉਣਗੇ ਤੇ ਫਿਰ ਇਹਨਾਂ ਦਾ ਗਠਜੋੜ ਹੋਣ ਦੀ ਪੂਰੀ ਉਮੀਦ ਹੈ। ਲੇਕਿਨ ਅੱਜ ਬਿੱਟੂ ਦੇ ਇਸ ਬਿਆਨ ਨੇ ਇਸ ਜੋ ਕਹਿ ਲਓ ਕਿ ਧੂੰਆਂ ਜੋ ਥੋੜ੍ਹਾ ਬਹੁਤ ਉੱਠ ਰਿਹਾ ਸੀ, ਉੱਤੇ ਪਾਣੀ ਪਾ ਦਿੱਤਾ। ਅਗਲੇ ਇਲੈਕਸ਼ਨ ਫਿਰ ਤੁਸੀਂ ਇਕੱਠੇ ਲੜੋਗੇ? ਤੇ ਰਵਨੀਤ ਬਿੱਟੂ ਨੇ ਕਿਹਾ, ਨਹੀਂ, ਅਸੀਂ ਇਕੱਲੇ ਲੜਾਂਗੇ। ਅਸੀਂ।